ਮੇਰਾ ਨਾਮ ਬਿਕਰਮਜੀਤ ਸਿੰਘ, ਮੈਂ ਪਿੰਡ ਕੋਟਲੀ ਸਾਹਪੁਰ ਤੋਂ ਸਰਪੰਚ ਹਾਂ ਜੀ। ਮੇਰਾ ਬ੍ਰਦਰ ਜਿਹੜਾ ਦੋ ਹਜ਼ਾਰ ਅਠਾਰਾਂ ਵਿੱਚ ਨਿਊਜ਼ੀਲੈਂਡ ਗਿਆ ਸੀ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਅਤੇ ਅਠਾਰਾਂ ਦਸੰਬਰ ਨੂੰ ਰਾਤ ਬਾਰਾਂ ਦਸ ਤੋਂ ਵਜੇ ਉਹਨਾਂ ਉੱਧਰ ਦੇ ਟਾਈਮ 'ਤੇ ਕੋਈ ਵਾਰਦਾਤ ਹੋਈ ਅਤੇ ਸਾਨੂੰ ਸਾਢੇ ਪੰਜ ਵਜੇ ਇੱਧਰ ਪਤਾ ਲੱਗਾ, ਫੋਨ ਆਇਆ ਵੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਉਹਨਾਂ ਦੀ ਗੱਡੀ ਕੋਲ ਪਈ ਹੈ। ਤਾਂ ਸਾਰੀ ਜਿਹੜੀ ਘਟਨਾ ਦੀ ਖਬਰ ਉਹਨਾਂ ਦਾ ਉਹਨਾਂ ਦੇ ਫੋਨ ਕਰਕੇ ਪਹੁੰਚਾਈ ਅਤੇ ਉਸ ਤੋਂ ਬਾਅਦ ਪਤਾ ਲੱਗਾ ਵੀ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ ਅਤੇ ਉਸ ਤੋਂ ਬਾਅਦ ਉਹਨਾਂ 'ਤੇ ਕੋਈ ਸੱਟ ਫੇਟ ਲਾਈ।
ਹੂੰ
ਇਹ ਪੋਸਟਮਾਰਟਮ ਰਿਪੋਰਟ ਵਿੱਚ ਪਤਾ ਲੱਗੇਗਾ ਵੀ ਕੀ ਹੋਇਆ।
ਹੂੰ
ਅਤੇ ਇੱਕ ਉਹ ਜਿਹੜਾ ਇੱਕ ਦੀ ਗ੍ਰਿਫਤਾਰੀ ਵੀ ਕੀਤੀ ਗਈ ਹੈ ਜਿਨ੍ਹਾਂ ਨੇ ਉਹਨਾਂ 'ਤੇ ਹਮਲਾ ਕੀਤਾ ਸੀ।
ਅੱਛਾ, ਕੀ ਲੱਗਦਾ ਹਮਲਾ ਕਰਨ ਵਾਲੇ ਕੋਈ ਲੁਟੇਰੇ ਸੀ ਜਾਂ ਕਿੱਦਾਂ?
ਹਾਂ, ਹੁਣ ਮੇਰੇ ਜਿੱਥੋਂ ਤੱਕ ਲੱਗਦਾ ਵੀ ਜਿਹੜੇ ਹਮਲਾ ਕਰਨ ਵਾਲੇ ਉਹ ਲੁਟੇਰੇ ਜਿਹੜੇ ਲੁੱਟ ਦੇ ਖੋਹ ਦੇ ਮਕਸਦ ਨਾਲ ਹੀ ਆਏ।
ਹੂੰ
ਉਹਨਾਂ ਦੀ ਇੱਕ ਬਾਈਕ ਅਤੇ ਇੱਕ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ।
ਹੁਣ ਤੁਸੀਂ ਕੀ ਚਾਹੁੰਦੇ ਸਰਕਾਰ ਕੋਲ?
ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਜੀ, ਜਿਹੜੀ ਸਾਡੇ ਰਮਨਦੀਪ ਸਿੰਘ ਦੀ ਡੈੱਡ ਬੋਡੀ ਆ ਸਾਡੇ ਤੱਕ ਜਿਹੜੀ ਉਹ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ। ਕੁਲਦੀਪ ਸਿੰਘ ਧਾਲੀਵਾਲ ਇਹਨਾਂ ਦੇ ਮਿਨਿਸਟਰ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਡੈੱਡ ਬੋਡੀ ਸਾਡੇ ਤੱਕ ਜਲਦੀ ਪਹੁੰਚਾਈ ਜਾਵੇ।
ਕੌਣ ਕੌਣ ਸੀ ਪਰਿਵਾਰ ਚ ਇਹਨਾਂ ਦੇ? ਇਕੱਲਾ ਕਿੱਦਾਂ ਮੁੰਡਾ ਸੀ?
ਪਰਿਵਾਰ ਵਿੱਚ ਇਹਨਾਂ ਦੇ ਫਾਦਰ ਸਾਹਿਬ ਜੋ ਆਰਮੀ ਵਿੱਚੋਂ ਰਿਟਾਇਰ ਹੋ ਕੇ ਡੀ ਐਸ ਸੀ ਵਿੱਚ ਫਿਰ ਦੇ ਦੇਸ਼ ਦੀ ਸੇਵਾ ਕਰ ਰਹੇ ਨੇ ਅਤੇ ਇਹਨਾਂ ਦੀ ਮਦਰ ਦੀ ਇੱਕ ਸਿਸਟਰ, ਉਹ ਰਮਨਦੀਪ ਜਿਹੜਾ ਉਹ ਇਕੱਲਾ ਬ੍ਰਦਰ ਸੀ।
ਕਿੰਨੇ ਸਾਲ ਹੋ ਗਿਆ ਸੀ ਬਾਈ?
ਦੋ ਹਜ਼ਾਰ ਅਠਾਰਾਂ ਵਿੱਚ ਗਏ ਸੀ, ਤਕਰੀਬਨ ਸਵਾ ਸਾਲ ਪੰਜ ਸਾਲ ਤੋਂ ਉੱਤੇ ਹੋ ਗਏ ਨੇ।
ਇੱਕ ਵਾਰ ਸੀ ਮੁੰਡਾ।
ਹਾਂਜੀ, ਅਗਸਤ ਦੋ ਹਜ਼ਾਰ ਚੌਵੀ 'ਚ ਛੇ ਸਾਲ ਹੋ ਜਾਣੇ ਪੂਰੇ ਜੀ।
ਕੀ ਨਾਮ ਸੀ ਤੇ ਕਿੰਨੇ
ਹਾਂਜੀ, ਅਸੀਂ ਪਤਾ ਐਤਵਾਰ ਸਾਨੂੰ ਪਤਾ ਲੱਗਿਆ ਜੀ, ਐਤਵਾਰ
ਸ਼ਨੀਵਾਰ ਸਵੇਰੇ ਪਤਾ ਲੱਗਾ।
ਸ਼ਨੀਵਾਰ ਸਵੇਰੇ ਪਤਾ, ਸਵਤੇ ਸਵਤੇ ਛੇ ਕੁ ਵਜੇ, ਛੇ ਕੁ ਵਜੇ ਪਤਾ ਲੱਗ ਗਿਆ ਸਾਨੂੰ।
ਹਾਂ, ਕੱਲ ਸਵੇਰੇ ਛੇ ਵਜੇ ਪਤਾ ਲੱਗਾ ਸਾਰਿਆਂ ਨੂੰ।
ਹਾਏ ਪੁੱਤ ਤਾਂ ਪਿਆਰਾ ਹੀ ਪੁੱਤ ਸਾਡਾ। ਹਾਏ ਹਾਏ, ਸਾਢੇ ਪੰਜ ਸਾਲ ਹੋ ਗਏ ਗਏ ਨੂੰ।
ਕਿੰਨੇ ਚਿਰ ਹੋ ਗਿਆ ਗਿਆ ਨੂੰ?
ਲੱਗਾ ਤੁਹਾਨੂੰ?
ਸਾਨੂੰ ਪੁੱਤ ਪਤਾ ਸ਼ਾਮ ਲੱਗਾ ਸੀ ਪੰਜ ਕੁ ਅੱਠ ਵਜੇ ਹੀ ਹੈ ਨਾ, ਅੱਠ ਕੁ ਵਜੇ, ਹਾਂ, ਅੱਠ ਕੁ ਦਾ ਟਾਈਮ ਹੀ ਜਦੋਂ ਪਤਾ ਲੱਗਾ ਵਾ। ਹਾਏ, ਹਾਂ, ਇਹ ਸ਼ਾਹਜਹਾਨਪੁਰ ਰਹਿੰਦੇ ਹਾਂ।
ਕੋਈ ਸ਼ੱਕ ਤਾਂ ਨਹੀਂ ਆਇਆ ਕਿਸੇ 'ਤੇ?
ਹਾਂਜੀ।
ਕੋਈ ਸ਼ੱਕ ਵਗੈਰਾ ਤਾਂ ਨਹੀਂ ਕਿਸੇ ਦੇ ਉੱਤੇ?
ਹੁਣ ਕੀ ਪਤਾ ਜੀ ਭਾਈ ਪੁੱਤ, ਕੀ ਪਤਾ ਹੁਣ ਉੱਥੇ। ਹੈਂ, ਹਾਂ, ਮੁੰਡਾ ਤੇ ਕਿਤੇ ਗਊ ਹੀ ਦੋਹਤਾ ਮੇਰਾ ਤੇ ਕਿਤੇ ਗਊ ਹੀ ਪੁੱਤ। ਹਾਂ। ਕਿਸੇ ਨੂੰ ਮਾੜੀ ਨਹੀਂ, ਕਿਸੇ ਨੂੰ ਚੰਗੀ ਨਹੀਂ ਆਖਣੀ, ਵੈਰੀ ਬਣ ਗਏ ਉੱਥੇ ਕੋਈ ਉਹਦੇ। ਹੈਂ, ਹਾਏ, ਉੱਥੇ ਵੈਰੀ ਬਣ ਗਏ ਉਹਦੇ ਪੁੱਤ।
ਮੈਨੂੰ ਐਤਵਾਰ ਰਾਤ ਫੋਨ ਆਇਆ ਸੀ, ਉਹਦੇ ਦੋਸਤ ਨੇ ਕੀਤਾ, ਕਹਿੰਦਾ ਆਂਟੀ ਜੀ ਰਮਨ ਦਾ ਨਹੀਂ ਫੋਨ ਆਇਆ? ਮੈਂ ਕਿਹਾ ਨਹੀਂ, ਮੈਨੂੰ ਨਹੀਂ ਆਇਆ। ਮੇਰੀ ਸ਼ਨੀਚਰਵਾਰ ਸ਼ੁੱਕਰਵਾਰ ਬੜਾ ਚਿਰ ਗੱਲ ਹੋਈ ਆ। ਸ਼ਨੀਚਰਵਾਰ ਨਹੀਂ ਮੈਂ ਕੀਤਾ, ਪ੍ਰਾਹੁਣੇ ਆ ਗਏ ਸੀ ਘਰ, ਅਤੇ ਐਤਵਾਰ ਵੀ ਮੈਂ ਕੀਤਾ ਅਤੇ ਨਹੀਂ ਚੁੱਕਿਆ ਉਹਨੇ। ਰਾਤ ਨੂੰ ਮੈਨੂੰ ਨੌ ਕੁ ਵਜੇ ਫੋਨ ਆਇਆ ਉਹਦੇ ਦੋਸਤ ਦਾ, ਕਹਿੰਦਾ ਆਂਟੀ ਜੀ ਰਮਨ ਦਾ ਫੋਨ ਨਹੀਂ ਆਇਆ? ਮੈਂ ਕਿਹਾ ਨਹੀਂ, ਰਮਨ ਦਾ ਫੋਨ ਨਹੀਂ ਆਇਆ। ਉਹ ਤੋਂ ਬਾਅਦ ਅਸੀਂ ਟਰਾਈ ਕਰੀ ਜਾਂਦੇ ਕਰੀ ਜਾਂਦੇ, ਨਹੀਂ ਆਇਆ। ਉਹ ਕਹਿੰਦੇ ਵੀ ਜਿੱਥੇ ਰਮਨ ਗੱਡੀ ਚਲਾਉਂਦਾ ਸੀ ਉੱਥੇ ਬੋਡੀ ਆ ਫਿਰ ਪਈ, ਪਤਾ ਨਹੀਂ ਰਮਨ ਵਾ ਕਿ ਕੌਣ ਵਾ।
ਹਾਏ,
ਕਿੰਨੀ ਦੇਰ ਹੋ ਗਈ ਗਿਆ ਨੂੰ?
ਹਾਏ,
ਕਿੰਨੇ ਚਿਰ ਹੋ ਗਿਆ ਗਿਆ ਨੂੰ, ਦੱਸ ਦੇ,
ਦੱਸੋ।
ਦੱਸ ਦੇ।
ਸਾਢੇ ਪੰਜ ਸਾਲ ਹੋ ਗਏ, ਸਾਢੇ ਪੰਜ ਸਾਲ।
ਦੱਸੋ ਦੀਦੀ। ਸਾਢੇ ਪੰਜ ਸਾਲ ਹੋ ਗਏ ਨਾ।
ਹਾਂਜੀ।
ਰਮਨ ਰੋਜ਼ ਫੋਨ ਕਰਦਾ ਸੀ ਨਾ ਤੁਹਾਨੂੰ?
ਹਾਂ, ਰੋਜ਼ ਫੋਨ ਕਰਦਾ ਸੀ, ਰੋਜ਼ ਕਰਦਾ ਸੀ। ਸ਼ਨੀਚਰਵਾਰ ਅਤੇ ਐਤਵਾਰ ਨਹੀਂ ਕੀਤਾ। ਸ਼ਨੀਚਰਵਾਰ ਪ੍ਰਾਹੁਣੇ ਆਏ, ਮੇਰਾ ਆਪ ਹੀ ਨਹੀਂ ਟਾਈਮ ਲੱਗਾ, ਨਹੀਂ ਤਾਂ ਰੋਜ਼ ਕਰਦਾ ਸੀ ਮੇਰੇ ਨਾਲ ਗੱਲ। ਇਹੀ ਕਹਿੰਦਾ ਸੀ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ, ਮੈਂ ਠੀਕ ਠਾਕ ਹਾਂ ਮੰਮੀ ਜੀ, ਕੋਈ ਟੈਨਸ਼ਨ ਨਹੀਂ ਲੈਣੀ, ਹੋਰ ਕੋਈ ਗੱਲ ਨਹੀਂ।